ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਆਪਾਂ ਲੈ ਕੇ ਆ ਗਏ ਹਾਂ ਵਲੌਗ। ਤੇ ਅੱਜ ਆਪਾਂ ਮਤਲਬ ਕਿ ਵਿਆਹ ਦੀ ਤੁਹਾਨੂੰ ਪਤਾ ਹੀ ਜਿਵੇਂ ਤਿਆਰੀ ਹੋ ਗਈ ਆ, ਤੇ ਅੱਜ ਆਪਾਂ ਹੁਣ ਮਹਾਰਾਜ ਦਾ ਸਰੂਪ ਘਰੇ ਲਿਆਉਣ ਲੱਗੇ ਆ। ਤਿਆਰੀ ਹੋ ਗਈ ਆ, ਬਾਬਾ ਜੀ ਵੀ ਆ ਗਏ ਨੇ ਤੇ ਸਭ ਤਿਆਰੀ ਨਹਾਉਣ ਨੂੰ ਲਏ ਆਪਾਂ। ਤੇ ਬਸ ਹੁਣ ਚੱਲਦੇ ਆ, ਸਾਰੇ ਤਿਆਰ ਹੋ ਗਏ ਜਿਨ੍ਹਾਂ ਨੇ ਜਾਣਾ ਬਾਬਾ ਜੀ ਦਾ ਸਰੂਪ ਲੈਣ, ਮੋਸਟਲੀ ਸਾਰੇ ਨਹਾ ਲਏ ਆ।
ਵਲੌਗ ਬਣਾ ਲੱਗਾ
ਲੋ ਜੀ, ਆਪਣੇ ਦਰਮਿਆਨ ਪਹੁੰਚੇ ਸੁੱਖ ਲਖਾਰੀ। ਸੁੱਖ ਲਖਾਰੀ ਕਹਿੰਦੇ ਬਹੁਤ ਬੇਇੱਜ਼ਤੀ ਤੋਂ ਬਾਅਦ ਆਇਆ, ਨੇਤਰੋਂ ਹੀ ਟੱਕਰਦਾ ਸੀ, ਮਿੰਨਤਾਂ ਕੱਢ ਲਈਦੀਆਂ ਸੀ ਬਈ ਆ ਜਾ ਯਾਰ।
ਉਹ ਭਰਾਵਾ ਟਾਈਮ ਲੱਗ ਗਿਆ।
ਸ਼ਰਮ ਇਹਨਾਂ ਨੂੰ ਆਉਂਦੀ ਓਏ, ਸ਼ਰਮ ਇਹਨਾਂ ਨੂੰ ਆਉਂਦੀ ਨਹੀਂ, ਸ਼ਰਮ ਇਹਨਾਂ ਦੀ ਲੱਥੀ ਪਈ ਆ ਬਾਈ।
ਤੇਰੇ ਸਾਹਮਣੇ ਮੈਂ ਰਾਤ ਹੀ ਆਇਆ ਇਸ ਟਾਈਮ ਨਾਲ, ਨਹੀਂ ਤਾਂ ਪਰਸੋਂ ਜਿੱਧਰ ਬਾਈ ਗਿਆ ਸੀ।
ਹੈਂ,
ਰਾਤ ਹੀ ਆਇਆ, ਉਹਨੇ ਲੜਾਈ ਕਰਾਤੀ।
ਰਾਤ ਆਇਆ ਤਾਂ ਉਹਨੇ ਲੜਾਈ ਹੋ ਗਈ। ਉਹ ਵਾਹ ਜੀ ਵਾਹ, ਕਹਿੰਦੇ ਟਰੈਕਟਰ ਨਿਕਲ ਗਿਆ ਕਹਿੰਦੇ।
ਟੌਪ ਐਂਟਰੀ। ਕੈਮਰੇ ਨੂੰ ਕਹੀ ਨਾ ਇੱਥੋਂ ਸ਼ੂਟ ਲਈ।
ਹਾਂ ਹਾਂ,
welcome ਤੋਂ।
ਤੇ ਕਹਿੰਦੇ welcome, ਕਲੀ ਕੁਲੀ ਵਿਛਾਤੀ ਆ। ਤੇ ਚਲੋ ਚੱਲੀਏ ਆਪਾਂ ਫਿਰ, ਮਿਲਦੇ ਹਾਂ ਗੁਰੂ ਘਰ ਜਾ ਕੇ। ਲਓ ਜੀ, ਦਰਬਾਰ ਸਾਹਿਬ ਪਹੁੰਚ ਗਏ ਹਾਂ ਤੇ ਅਸੀਂ ਦੋਨੇ ਥੋੜੇ ਮਗਰ ਰਹਿ ਗਏ, ਉਹ ਥੋੜੇ ਅੱਗੇ ਨੇ।
ਥੋੜੇ ਨਹੀਂ ਅੱਗੇ, ਵਾਹਵਾ ਹੀ ਅੱਗੇ ਆ।
ਇਹ ਓਏ ਇੰਨੀ ਕੁ ਅੱਗੇ ਨੇ। ਤਾਂ ਮਿਲਦੇ ਹਾਂ ਫਿਰ ਤੁਹਾਨੂੰ ਅੱਗੇ ਆ ਕੇ।
ਬਾਕੀ ਆਪਾਂ
ਮਾੜਾ ਫੋਨ ਆ ਰਿਹਾ ਮੈਨੂੰ।
ਆ ਬੇਵਕੂਫ ਬੰਦਾ ਪੈ ਗਿਆ।
ਲਓ ਜੀ, ਗੁਰੂ ਘਰ ਪਹੁੰਚ ਗਏ ਹਾਂ। ਤੇ ਉੱਧਰ ਬਾਬਾ ਜੀ ਜਾ ਰਹੇ ਨੇ, ਆਪਾਂ ਇੱਧਰੋਂ ਬੀੜ ਚੱਕਣੀ ਆ ਬਾਬਾ ਜੀ ਦੀ। ਹਾਂ ਬਾਈ,
ਇੱਕ ਤਾਂ ਆਪਣੇ ਬਾਪੂ ਜੀ ਦੀ ਕੋਠੀ ਚਾਹੀਦੀ ਹੈ ਨਾ।
ਹਾਂ ਬਾਈ ਗੁੱਲੂ ਬਾਈ, ਕੀ ਸਮਾਚਾਰ ਆ?
ਮਹਾਰਾਜ ਲੈਣ ਆਏ ਆ।
ਫੁੱਲ ਵੀ ਲੈਣਾ।
ਓਏ ਫੁੱਲ ਵੀ ਲੈ ਲਓ।
ਆ ਤੂੰ ਫੁੱਲ ਤੋੜ ਕੇ ਲਿਆ ਬਾਬਾ।
ਬਾਬਾ ਭਜਾ ਦੂਗਾ ਬਾਬੇ ਨੇ ਬੀੜ ਵੀ
ਨਿਰਾ ਦੇ ਲੱਛਣ ਆ ਤਾਂ ਇਹ ਲੱਗੇ।
ਕੀ ਫੁੱਲ ਹੋਵੇ। ਜਾ ਲਿਓ ਉੱਪਰੋਂ ਉੱਤੋਂ ਲਿਆਓ, ਲਾਲ ਲੂਲ ਜਿਹੇ ਪੀਲੇ ਪੂਲੇ ਸਾਰੇ ਲਿਆਓ।
ਜਾ ਲੈ ਕੇ ਆਈ ਜਾਨੀ। ਉਹ ਮੈਂ ਬਾਬਾ ਜੀ ਦੀ ਆ ਲੈ ਝੋਟਾ।
ਇਹ ਮੈਨੂੰ ਬਣਾ ਰਹੀ ਆ।
ਚਲ ਅਸੀਂ ਲੈ ਕੇ ਆਉਂਦੇ ਹਾਂ, ਚਲ ਆ ਜਾ।
ਜੀ ਕੀ ਫਤਿਹ। ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਤੇਗ ਬਹਾਦਰ ਸਿਮਰਿਆ ਕਰ ਨਾਉ ਨ ਧਿਆਵੈ ਤਾਹਿ ਸਭ ਥਾਈ ਹੋਏ। ਸਤਿ ਸ੍ਰੀ ਅਕਾਲ।
ਲੋ ਜੀ, ਤੁਰਨ ਲੱਗਿਆ।
ਹੈ।
ਹਾਂਜੀ।
ਲੈ ਚੌਰ ਸਾਹਿਬ ਕੀ ਕਰਨਾ ਚਾਹੁੰਦੇ?
ਤੇ।
ਵਾਹਿਗੁਰੂ ਜੀ ਸਤ
ਵਾਹਿਗੁਰੂ ਸਤਨਾਮ ਵਾਹਿਗੁਰੂ। ਨਾਮ ਵਾਹਿਗੁਰੂ।
ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ। ਦਰਸ਼ਨ ਪਿਆਸੀ ਦਿਨ ਜਨਮ ਦੀ ਕੱਟੀ। ਸੋ ਕਹੋ ਟਲ ਗੁਰ ਸੇਵੀਐ। ਕੋ ਨਾਮ ਕਾਮਧੇਨ ਹਰ ਹਰ ਗੁਣ ਗਾਵਤ ਸਭ ਤੇ ਉਤਮ ਹਰ ਕੀ ਕਥਾ ਨਾਮ ਸੁਨਤ ਦਰਦ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਆਵਾਜੀ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੀ ਕਲਾ ਜਿਤ ਘਰ ਧਾਰਿਆ। ਪੰਜ ਦੂਤ ਵਸ ਕੀਤੀ ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਧੁਰ ਜਿਨ ਕੋ ਤੇ ਨਾਮ ਹਰ ਕਾ ਲਾਗੇ। ਕਹੈ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੀ। ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਦੁਖ ਰੋਗ ਸੰਤਾਪ ਉਤਰੇ। ਸੁਣੀ
ਤੁਮਰਾ ਅੰਤ ਉੱਚੇ ਤੇ ਉੱਚਾ ਭਗਵੰਤ,
ਕੋਈ ਨਾਮ ਨ ਜਾਣੈ।
ਮੇਰਾ ਵਾਹਿਗੁਰੂ।
ਬੋਲਣਾ ਜੀ।
ਦੇਖ ਸਵਾਦ ਲੱਗਦੀ ਆ। ਵਾਹਿਗੁਰੂ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਮੇਰੇ ਮਿੱਤਰੋ, ਹੁਣ ਕਹਿੰਦੇ ਚੱਲੇ ਆ ਮੁਕਤਸਰ ਸਮਾਨ ਲੈਣ। ਸੁੱਖ ਲਖਾਰੀ ਵਿਦ ਸ਼ਿਵਾਰ ਪਾਣਾ 002।
ਓ ਬਈ ਮੇਰੇ ਮਿੱਤਰੋ, ਤਿੰਨ ਚੋਰ ਚੱਲੇ ਨੇ ਚੋਰੀ ਕਰਨ, ਫੁੱਲਾਂ ਦੀ ਚੋਰੀ ਕਰਨ ਚੱਲੇ ਆ ਆਪਾਂ। ਤੁਹਾਨੂੰ ਘਰ ਘੂਰ ਨਹੀਂ ਦਿਖਾਉਂਦੇ ਆਪਾਂ ਐਵੇਂ ਸਾਰਾ ਕੋਈ ਵਲੌਗ ਵੇਖਣਾ ਹੋਵੇ ਤੇ ਘਰ ਵਾਲਾ ਮੈਂ ਕੁੱਟੂਗਾ ਫੜ ਫੜ ਕੇ। ਚੋਰੀ ਕਰਨ ਚੱਲੇ ਆਪਾਂ ਫੁੱਲਾਂ ਦੀ, ਕਿਉਂਕਿ ਜਦੋਂ ਘਰੇ ਫੁੱਲ ਚਾਹੀਦੇ ਹੁੰਦੇ ਨੇ, ਫੁੱਲ ਵੇਖ ਅੱਗੇ ਕਿੰਨੇ ਲੱਗੇ ਨੇ। ਉੱਪਰੇ ਵੇਲ ਚ ਸਮੈਲ ਮਾਰਦੀ ਜੇ, ਇਹ ਨਹੀਂ ਲੈਣੇ ਆਪਾਂ।
ਗੁੱਤ ਵੀ ਨਾਲ ਹੀ ਲੈ ਕੇ ਚੱਲੇ ਆ।
ਹਾਂ, ਗੁੱਟ ਗੁੱਟ ਸਾਰਾ ਕੁਝ ਨਾਲ ਆ ਸਾਡੇ, ਗੁੱਦ ਗੁੱਦ ਤੇ ਪੈਣ ਲੱਗਿਆ ਭੱਜ ਲਾਂਗੇ ਤੇ ਕਰ ਕੁਰਦ ਸਭ ਕੁਛ ਨਾਲ ਆ।
ਬਾਕੀ ਪਾਚੀ ਥੱਲੇ ਆ ਸਾਡੇ, ਮਾੜਾ ਜਿਹਾ ਵੇਖ ਲਓ ਤੁਸੀਂ, ਪਾਚੀ ਥੱਲੇ ਆ।
ਹੈਂ? ਹਾਂ, ਸਾਡੇ ਪੰਜ ਹੀ ਥੱਲੇ ਆ। ਪਟਾਕਾ ਮੇਰਾ ਪਟਾਕਾ ਇਹ ਦਮ। ਤਾਂ ਮਿਲਦੇ ਫਿਰ ਤੁਹਾਨੂੰ ਅੱਗੇ ਅੱਗੇ ਮਿਲਦੇ ਰਵਾਂਗੇ ਹੁਣ, ਕਿਉਂਕਿ ਥੋੜੇ ਜਿਹੇ ਇੰਜੋਏ ਵਾਲੇ ਵਲੌਗ ਬਣਾਇਆ ਕਰਾਂਗੇ, ਬੋਰ ਜਿਹੇ ਵਾਲੇ ਵਲੌਗ ਨਹੀਂ ਬਣਾਇਆ ਕਰਨੇ। ਮੈਂ ਮੇਨ ਮੇਨ ਦੇ ਸੀਨ ਚੱਕਿਆ ਕਰਾਂਗੇ। ਕਹਿੰਦੇ ਇੱਥੇ ਰੋਡ ਬਣ ਗਿਆ, ਸਵਾਦ ਵਾਲਾ ਰੋਡ ਬਣ ਗਿਆ ਮੇਰੇ ਮਿੱਤਰੋ। ਪਹਿਲਾਂ ਵਾਲਾ ਰੋਡ ਅੱਧਾ ਵਹੀਕਲ ਤੋੜ ਦਿੰਦਾ ਸੀ ਤੇ ਹੁਣ ਵਾਲਾ
ਆ ਸਕੂਟਰੀ ਟੁੱਟੀ ਆ ਸਾਡੀ,
ਹਾਂ, ਇਹ ਸਾਡੀ ਇਸੇ ਰੋਡ ਤੇ ਸਕੂਟਰੀ ਟੁੱਟੀ ਮੇਰੇ ਵੀਰੋ। ਕਹਿੰਦੇ ਗੱਲਾਂ ਦੋ ਮਾਈਆ, ਜਾਂ ਯਸ ਕਰਦੇ ਜਾਂ ਨੋ ਮਾਈਆ, ਗੱਲਾਂ ਦੋ ਮਾਈਆ। ਮਿਲਦੇ ਫਿਰ ਤੁਹਾਨੂੰ ਅੱਗੇ ਆ ਕੇ। ਲਓ ਜੀ, ਗੁਲਾਬ ਦੇ ਫੁੱਲ ਮੁੱਲ ਲਿੱਤੇ ਆਪਾਂ, ਫੜੋ।
ਹੁਣ 100 ਵੱਜ।
ਕਿਉਂਕਿ ਚੋਰੀ ਕਰਨ ਵਾਲੀ ਇਹ ਸ਼ਕਲ ਹੀ ਨਹੀਂ ਲੱਗਦੀ।
ਸਾਨੂੰ ਚੋਰੀ ਦਾ ਜਿਗਰਾ ਨਹੀਂ ਵਗਦਾ ਬਈ। ਚੋਰੀ ਚੋਰੀ
ਮੋੜ ਲੈ, ਮੋੜ ਲੈ ਇੱਕ ਵਾਰੀ ਮੈਂ।
ਚੋਰੀ ਨਾ ਕਰਿਆ ਕਰ। ਚੱਲਦੇ ਆ।
Audio Jungle.
ਆਹ ਬਣਾਈ ਨਸ਼ੇ ਬਾਅਦ ਰੀਲਾਂ ਵਾਸਤੇ ਚਾਹੀਦਾ ਸਾਨੂੰ ਤਾਂ।
Audio Jungle.